ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਲਗਾਤਾਰ ਕਿਸਾਨਾਂ ਦੇ ਉੱਪਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ, ਇੱਧਰਲੇ ਪਾਸਿਓਂ ਗੋਲੇ ਦਾਗੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਕਿੰਨੇ ਕਿਸਾਨ ਨੇ ਜਿਹੜੇ ਫੱਟੜ ਹੋ ਚੁੱਕੇ ਨੇ। ਤਾਂ ਇੱਧਰ ਬਾਈ ਜੀ ਹੋਰ ਨੇ, ਬਾਈ ਜੀ ਇੱਧਰ ਨੇ। ਤਾਂ ਬਾਈ ਜ਼ਖਮ ਨਾ ਦਿਖਾਇਓ, ਵਾਇਲੇਸ਼ਨ ਆ ਜਾਊਗੀ। ਤਾਂ ਕਿਸ ਤਰੀਕੇ ਨਾਲ ਕਿੱਥੇ ਕਿੱਥੇ ਵੱਜਿਆ ਤੁਹਾਡੇ?
ਬਾਈ ਬੈਕ ਸਾਈਡ ਤੇ ਪੂਰਾ ਨਾ, ਬੈਕ ਸਾਈਡ ਤੇ ਵੱਜੀ ਹੈ ਜੀ ਸਾਰੀ।
ਅੱਛਾ, ਸਾਰੀ ਬੈਕ ਸਾਈਡ ਚੱਲਣੀ ਹੋ ਗਈ।
ਹਾਂਜੀ, ਹਾਂਜੀ ਹਾਂਜੀ, ਜਿੱਦਾਂ 12 ਬੋਰ ਦੇ ਕੱਚਾ ਰੌਂਦ ਨਹੀਂ ਹੁੰਦਾ, ਉਦਾਂ ਦੇ ਸ਼ਰੇ ਆ ਜੀ।
ਅੱਛਾ,
ਹਾਂਜੀ।
ਆਹ ਦੇਖੋ ਛੋਟੇ ਛੋਟੇ ਆਹ ਰਾਉਂਡ ਨੇ,
ਸ਼ਰਰੇ ਨੇ। ਤਾਂ ਇੱਧਰ ਸ਼ਰਰੇ ਦਿਖਾ ਰਹੇ ਨੇ, ਤਾਂ ਦੇਖ ਸਕਦੇ ਹੋ ਇੱਧਰ ਦੇਖੋ। ਤਾਂ ਹਾਂਜੀ,
ਇਹ ਲੋਹੇ ਦੀ ਰਾਉਂਡ ਨੇ, ਅਰਾਊਂਡ ਇਹਨਾਂ ਦੇ 40 ਤੋਂ 50 ਰਾਉਂਡ ਨੇ ਜਿਹੜੇ ਇਹਨਾਂ ਦੇ ਲੱਗੇ ਹੋਏ ਆ। ਤਕਰੀਬਨ ਤਕਰੀਬਨ 20 to 25 to 40 ਹੋ ਜਾਂਦੀ ਆ। ਤੇ ਉਹ ਚੀਜ਼ ਦੇ ਉੱਤੇ ਵਾਹਵਾ ਜ਼ਿਆਦੇ ਨੇ, ਕੱਢਤੀਆਂ ਕਾਫੀ ਸਾਰੀਆਂ ਕੱਢਤੀਆਂ, ਹਜੇ ਹੋਰ ਵੀ ਵਿੱਚ ਹੈਗੀਆਂ ਨੇ, ਪਰ ਬਾਈ ਦਾ ਹੌਸਲਾ ਬੁਲੰਦ ਆ, ਕਹਿੰਦਾ ਚਾਹੇ ਜਿਵੇਂ ਮਰਜ਼ੀ ਕੱਢ ਦੋ, ਪਰ ਕੱਢ।
ਦੇਖ ਸਕਦੇ ਹੋ ਤੁਸੀਂ, ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਵਾਇਲੇਸ਼ਨ ਆ ਜਾਣੀ ਆ। ਬਾਈ ਦੇ 45 ਤੋਂ 50 ਜਿਹੜੇ ਸ਼ਰਲੇ ਨੇ ਬਾਈ ਕਹਿੰਦਾ ਉਹ ਲੱਗੇ ਹੋਏ ਨੇ, ਸਾਰੀ ਢੂਹੀ ਆ ਜਿਹੜੀ ਛਲਨੀ ਕੀਤੀ ਹੋਈ ਹੈ, ਲੋਹੇ ਦੀਆਂ ਗੋਲੀਆਂ ਨੇ ਇਹ। ਤਾਂ ਕੀ ਕਰ ਰਹੀ ਆ ਪ੍ਰਸ਼ਾਸਨ, ਕੀ ਕਰ ਰਿਹਾ ਹਰਿਆਣਾ ਪ੍ਰਸ਼ਾਸਨ, ਕੀ ਕਰ ਰਿਹਾ?
ਤਾਂ ਨਾ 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 ਤਾਂਬੇ
ਤਾਂ ਇੱਧਰ ਬਾਈ ਦੇਖ ਸਕਦੇ ਹੋ ਤੁਸੀਂ, ਇੱਧਰ ਬਾਈ ਦੇ ਅੱਖ ਤੇ ਆ ਜਿਹੜਾ ਉਹ ਲੱਗਿਆ ਹੋਇਆ। ਤਾਂ ਤਸਵੀਰਾਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਹਾਂ। ਹਾਂਜੀ,
ਇਹ ਤਾਂਬੇ ਦੀਆਂ ਜੀ, ਤਾਂਬੇ ਦੀਆਂ ਜਿਹੜੀਆਂ ਕਿ 12 ਬੋਰ ਦੇ ਵਿੱਚ ਹੁੰਦੇ ਆ ਨਾ ਕਾਰਤੂਸ, ਉਹ ਦਾਣੇ ਆ ਇਹ, ਉਹ ਦਾਣੇ ਆ ਇਹ ਕਿ ਇਹਨਾਂ ਨੇ ਜਿਹੜੇ ਪਾਏ ਆ ਨਾ ਰੌਂਦ, ਜਿਹੜੇ ਇਹਦੇ ਪਲਾਸਟਿਕ ਦੇ ਆ, ਉਹਦੇ ਵਿੱਚ ਪਾਈ ਰੌਂਦ ਹੈ ਇਹਨਾਂ ਨੇ ਕਿ ਰੌਂਦ ਪਾ ਕੇ ਜਿਹੜੇ ਕਿ ਜਵਾਨਾਂ ਨੂੰ ਫੱਟੜ ਕੀਤਾ ਜਾਵੇ। ਔਰ ਹਰਿਆਣਾ ਸਰਕਾਰ ਇਹ ਕੰਮ ਕਰ ਰਹੀ ਹੈ। ਹਰਿਆਣਾ ਸਰਕਾਰ ਕਿੱਥੇ ਹੈ?
ਸਹੀ ਹੈ। ਤਾਂ ਬਜ਼ੁਰਗ ਨੇ ਦੇਖ ਸਕਦੇ ਹੋ, ਅੱਖਾਂ ਦੇਖ ਸਕਦੇ ਹੋ, ਮੂੰਹ ਦੇਖ ਸਕਦੇ ਹੋ, ਤੇ ਕਿੱਦਾਂ ਦਾ ਹਾਲ ਕੀਤਾ ਕਿਸਾਨਾਂ ਦਾ।
ਬਾਈ ਜੀ ਆਪਾਂ ਇਹੀ ਗੱਲ ਕਹਿੰਦੇ ਆ, ਕਿਉਂਕਿ ਕੱਲ ਨੂੰ ਬਾਈ ਦੀਪ ਸਿੱਧੂ ਦੀ ਬਰਸੀ ਆ। ਮੈਨੂੰ ਉਹਨਾਂ ਦੀ ਗੱਲ ਇੱਕ ਯਾਦ ਆ ਗਈ, ਉਹ ਕਹਿੰਦੇ ਸੀਗੇ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ। ਸਾਨੂੰ ਇਹ ਦੋਨੇ ਚਾਹੀਦੇ ਆ, ਜਦੋਂ ਵੀ ਮਿਲਣਗੇ, ਜਿੱਥੇ ਮਿਲਣਗੇ, ਅਸੀਂ ਛੱਡਣੇ ਥੋੜ੍ਹੀ ਹੈ। ਚਾਹੇ ਇਹ ਦੂਣਾ ਜ਼ਖਮੀ ਕਰ ਲੈਣ। ਡਾਕਟਰ ਸਾਹਿਬ ਨੇ ਕਿਹਾ 45 ਸ਼ਰੇ ਵੱਜੇ ਆ, ਚਾਹੇ 5 4500 ਵੱਜ ਜਾਣ ਤਾਂ ਵੀ ਬਾਈ ਲੜਾਂਗੇ, ਆਪਦੇ ਹੱਕਾਂ ਲਈ ਆਏ ਆ, ਜ਼ਰੂਰ ਲੜਾਂਗੇ। ਮੈਂ ਤਾਂ ਇਹੀ ਕਹਿਣਾ ਵੀ ਬਾਈ ਦੀਪ ਸਿੱਧੂ ਨੂੰ ਯਾਦ ਕਰਕੇ ਅੱਜ ਬਾਈ ਸਾਡਾ ਇੱਥੇ ਹੁੰਦਾ, ਹੁਣ ਨੂੰ ਅਸੀਂ ਦਿੱਲੀ ਹੋਣਾ ਸੀ।
ਸਹੀ ਹੈ, ਸਹੀ ਹੈ।
ਬਾਈ ਇਹ ਗੱਲ ਸਹੀ ਆ।
ਤਾਂ ਬਾਈ ਦੀਪ ਸਿੱਧੂ ਨੂੰ ਯਾਦ ਕਰਕੇ ਵੀ ਭਾਵੁਕ ਹੋ ਚੁੱਕੇ ਨੇ। ਤਾਂ ਹੱਲੇ ਵੀ ਦੇਖ ਸਕਦੇ ਹੋ ਆ ਉਧਰ, ਮੈਂ ਕਹੂੰਗਾ ਦਵਿੰਦਰ ਜ਼ਰੂਰ ਦਿਖਾ ਦਿਓ ਚੱਲਦੀ ਇੰਟਰਵਿਊ ਦੇ ਵਿੱਚ ਵੀ। ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚਾ ਦਿਓ ਇਹ ਕਿਸ ਤਰੀਕੇ ਦੇ ਨਾਲ ਹਰਿਆਣਾ ਪ੍ਰਸ਼ਾਸਨ ਹੈ ਜਿਹੜਾ, ਹਰਿਆਣਾ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਤਸ਼ੱਦਦ ਆ ਜਿਹੜਾ ਕਿਸਾਨਾਂ ਤੇ ਢਾਹ ਰਿਹਾ, ਸ਼ਰਲੇ ਨੇ ਜਿਹੜੇ ਕਿਸਾਨਾਂ ਦੇ ਮਾਰੇ ਜਾ ਰਹੇ ਨੇ। ਤਾਂ ਕਿਸ ਤਰੀਕੇ ਦੀਆਂ ਤਸਵੀਰਾਂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਹਰਿਆਣਾ ਸਰਕਾਰ। ਤਾਂ ਇਹ ਸੋਚਣ ਦੀ ਲੋੜ ਹੈ, ਹਕੂਮਤਾਂ ਨੇ ਜਿਹੜੀਆਂ, ਹਕੂਮਤਾਂ ਨੂੰ ਇਹਨਾਂ ਹੀ ਲੋਕਾਂ ਨੇ ਵੋਟਾਂ ਪਾ ਕੇ ਤਖਤਾਂ ਤੇ ਬਿਠਾਇਆ, ਤੇ ਤਖਤਾਂ ਤੇ ਬਹਿ ਕੇ ਉਹੀ ਲੋਕਾਂ ਦੇ ਉੱਪਰ ਕਿਸ ਤਰੀਕੇ ਦਾ ਤਸ਼ੱਦਦ ਤੁਸੀਂ ਕਰ ਰਹੇ ਹੋ, ਸੋਚਣ ਦੀ ਲੋੜ ਹੈ ਕਿਤੇ ਨਾ ਕਿਤੇ। ਤਾਂ ਇੱਧਰ ਬਜ਼ੁਰਗੋ ਤੁਹਾਡੇ ਵੀ ਵੱਜਿਆ ਕੁਛ?
ਨਹੀਂ, ਵੱਜਿਆ ਕੁਛ ਨਹੀਂ ਬਾਈ ਜੀ।
ਹੂੰ
ਬਾਕੀ ਸਾਹ ਬੰਦ ਹੁੰਦਾ ਬਾਈ ਜਦੋਂ ਛੱਡਦੇ, ਅੱਖਾਂ ਮੱਚਦੀਆਂ।
ਕੱਲ ਦਾ ਕੁਛ ਵਜਾਉਂਦੇ ਹੋਏ ਹੱਥ ਤੇ ਲੱਗਿਆ ਮਾੜਾ ਮੋਟਾ, ਊਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ, ਤਾਂ ਤੁਸੀਂ ਕਿੱਧਰੋਂ ਆਏ ਹੋ?
ਅੱਖਾਂ ਮੱਚਦੀਆਂ।
ਅਸੀਂ ਬਿਲਕੁਲ ਅੱਗੋਂ ਆਏ ਹਾਂ।
ਅੱਛਾ, ਅੱਗੋਂ ਆਏ ਹੋ।
ਹਾਂ, ਤਾਰਾਂ ਹੀ ਪੱਟੀਆਂ। ਉਹਨਾਂ ਨੂੰ ਸਮਝਾਇਆ ਵੀ ਸਾਡੇ ਬੱਚੇ ਕਿਉਂ ਤੁਸੀਂ ਮਰਦੇ ਹੋ, ਸਾਨੂੰ ਸਾਡੇ ਬੱਚੇ ਪਾਲੇ ਹੋ, ਐਡੇ ਕੀਤੇ ਹੋ। ਇਹ ਗੰਦੀ ਜ਼ਾਲਮ ਸਰਕਾਰ ਦੇ ਤੁਸੀਂ ਪਿੱਛੇ ਲੱਗ ਕੇ ਇੱਕ ਨੌਕਰੀ ਛੱਡ ਕੇ ਅਸੀਂ ਬੜੇ ਦੁੱਖਾਂ ਨਾਲ ਤੁਹਾਨੂੰ ਪਾਲਿਆ ਤੇ ਤੁਸੀਂ ਅੱਜ ਸਾਡੇ ਤੇ ਗੋਲੀਆਂ ਚਲਾਈ ਜਾਂਦੇ ਹੋ।
ਸਹੀ ਆ, ਤੁਹਾਡੇ ਹੀ ਸ਼ਰਲੇ ਮਾਰੇ ਜਾ ਰਹੇ ਨੇ ਇਹਨਾਂ।
ਤੁਹਾਡੇ ਸ਼ਰਲੇ ਮਾਰੇ, ਤੁਸੀਂ ਸਾਨੂੰ ਮਾਰ ਰਹੇ ਹੋ।
ਇਹਨਾਂ ਲੋਕਾਂ ਨੇ ਹੀ ਵੋਟਾਂ ਪਾ ਕੇ ਤਖਤਾਂ ਤੇ ਬਿਠਾਇਆ।
ਤਖਤਾਂ ਤੇ ਬਿਠਾਏ ਹੋਏ ਆ ਅਸੀਂ ਹੈਂ।
ਸਹੀ ਆ, ਤਾਂ ਇਹਨਾਂ ਲੋਕਾਂ ਨੇ ਹੀ ਤਖਤਾਂ ਦੇ ਮਾਲਕ ਆ ਜਿਹੜਾ।
ਰਾਤ ਵਾਲੇ ਆ ਸਰਸੇ ਵਾਲੇ, ਜਿਵੇਂ ਰਾਤ ਵਾਲੇ ਕਹਿ ਰਹੇ ਪੱਤਰਕਾਰ ਕਿਹੜਾ ਸਰਸੇ ਵਾਲਾ, ਉਹ ਰਾਤ ਵੀ ਕਹਿੰਦਾ ਰੁਕ ਜਾਓ, ਰੁਕ ਜਾਓ, ਰੁਕ ਜਾਓ, ਕੱਲ ਦੇ ਐਵੇਂ ਰੋਕੀ ਖੜੇ ਨੇ। ਉਹ ਹੁਣ ਕਿੱਧਰ ਗਿਆ ਡਾਂਗਾ ਦੇ ਸਿਰ ਤੇ? ਤੂੰ ਦੇਖ ਹੀ ਰਿਹਾ।
ਸਹੀ ਆ, ਤਾਂ ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਖੇਤਾਂ ਦੇ ਵਿੱਚੋਂ ਆਏ ਨੇ। ਖੇਤਾਂ ਦੇ ਵਿੱਚ ਬਾਪੂ ਜੀ ਕਹਿੰਦੇ 3 ਦਿਨ ਹੋ ਗਏ ਖੇਤਾਂ ਦੇ ਵਿੱਚ ਪਾਣੀ ਛੱਡਿਆ ਹੋਇਆ।
ਇਸ ਗੋਲੇ ਦੀ ਨਾ ਕੋਈ ਹੋਰ ਕਾਸੇ ਦੀ। ਹਾਂ।
ਸਹੀ ਹੈ, ਤਾਂ ਇੱਧਰ ਬਾਈ ਦੇ ਲੱਤ ਤੇ ਵੀ ਵੱਜੇ ਨੇ ਸ਼ਰਲੇ, ਤਾਂ ਗੋਲਾ ਵੱਜਿਆ, ਗੋਲਾ ਵੱਜਿਆ ਬਾਈ ਜੀ।
ਹਾਂਜੀ ਬਾਈ ਜੀ, ਗੋਲਾ ਮਾਰਿਆ, ਅੱਗੇ ਪਹੁੰਚ ਗਏ ਸੀ ਅਸੀਂ ਪ੍ਰੋਪਰ ਕੋਠੇ ਦੇ ਕੋਲੇ, ਉੱਥੇ ਉਹਨਾਂ ਨੇ ਡੰਡੇ ਮਾਰੇ, ਪਰ ਅਸੀਂ ਜੋ ਇਹ ਕਹਿਰ ਕਰ ਰਹੇ ਆ, ਅਸੀਂ ਸਬਰ ਨਾਲ ਜਰ ਰਹੇ ਆ। ਇਹਨਾਂ ਦਾ ਕਹਿਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ, ਬਾਰਡਰ ਤੋੜ ਕੇ ਜ਼ਰੂਰ ਜਾਵਾਂਗੇ, ਪਿੱਛੇ ਨਹੀਂ ਕਿਸੇ ਗੱਲੋਂ ਹਟਾਂਗੇ। ਕੀ ਗੱਲ, ਅਸੀਂ ਪਾਕਿਸਤਾਨ ਤੋਂ ਆਏ ਆ? ਅਸੀਂ ਆਪਣੇ ਮੰਗੀ ਹੱਕ ਮੰਗ ਰਹੇ ਆ, ਫਸਲ ਦੀ ਐਮਐਸਪੀ, ਕਰਜ਼ਾ ਮੁਕਤੀ। ਕੀ ਗੱਲ, ਅਡਾਨੀਆਂ ਅੰਬਾਨੀਆਂ ਇਹਨਾਂ ਨੇ 5000 ਕਰੋੜ ਰੁਪਈਆ ਮਾਫ ਕਰਤਾ। ਕੀ ਗੱਲ, ਸਾਡਾ ਤਾਂ ਕਿਸਾਨਾਂ ਦਾ ਹੈ ਹੀ ਕੋਈ ਨਹੀਂ ਇੰਡੀਆ ਦੇ ਦਾ। ਜਾਂ ਤਾਂ ਅਸੀਂ ਫਿਰ ਕਹਿ ਦਿੰਦੇ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ।
ਸਹੀ ਹੈ, ਤਾਂ ਕਿਸਾਨਾਂ ਦਾ ਦੇਖ ਸਕਦੇ ਹੋ ਤੁਸੀਂ ਗੁੱਸਾ ਵੀ ਹੈ ਸਰਕਾਰਾਂ ਦੇ ਉੱਪਰ, ਕਿਉਂਕਿ ਇਹੀ ਸਰਕਾਰਾਂ ਕਿਸ ਤਰੀਕੇ ਦਾ ਵਤੀਰਾ ਕਿਸਾਨਾਂ ਨਾਲ ਕਰ ਰਹੀਆਂ ਨੇ। ਇੱਕੋ ਮੰਗ ਕਰ ਰਹੇ ਨੇ ਕਿਸਾਨ ਕਿ ਸਾਨੂੰ ਜੰਤਰ ਮੰਤਰ ਜਾਣ ਦਿੱਤਾ ਜਾਵੇ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਤੁਸੀਂ ਇੱਧਰ ਬਾਈ ਦੇ ਅੱਖ ਤੇ ਆ ਜਿਹੜਾ ਉਹ ਲੱਗਿਆ ਹੋਇਆ, ਤਾਂ ਤਸਵੀਰਾਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਹਾਂ। ਹਾਂਜੀ,
ਇਹ ਤਾਂਬੇ ਦੀਆਂ ਜੀ, ਤਾਂਬੇ ਦੀਆਂ ਜਿਹੜੀਆਂ ਕਿ 12 ਬੋਰ ਦੇ ਵਿੱਚ ਹੁੰਦੇ ਆ ਨਾ ਕਾਰਤੂਸ, ਉਹ ਇਹ ਕਿ ਇਹਨਾਂ ਨੇ ਜਿਹੜੇ ਪਾਏ ਆ ਨਾ ਰੌਂਦ, ਜਿਹੜੇ ਇਹਦੇ ਪਲਾਸਟਿਕ ਦੇ ਆ, ਉਹਦੇ ਵਿੱਚ ਪਾਈ ਰੌਂਦ ਹੈ ਇਹਨਾਂ ਨੇ ਕਿ ਰੌਂਦ ਪਾ ਕੇ ਜਿਹੜੇ ਕਿ ਜਵਾਨਾਂ ਨੂੰ ਫੱਟੜ ਕੀਤਾ ਜਾਵੇ। ਔਰ ਹਰਿਆਣਾ ਸਰਕਾਰ ਇਹ ਕੰਮ ਕਰ ਰਹੀ ਹੈ। ਹਰਿਆਣਾ ਸਰਕਾਰ ਕਿੱਥੇ ਹੈ?
ਸਹੀ ਹੈ, ਤਾਂ ਬਜ਼ੁਰਗ ਨੇ ਦੇਖ ਸਕਦੇ ਹੋ, ਅੱਖਾਂ ਦੇਖ ਸਕਦੇ ਹੋ, ਮੂੰਹ ਦੇਖ ਸਕਦੇ ਹੋ, ਤੇ ਕਿੱਦਾਂ ਦਾ ਹਾਲ ਕੀਤਾ ਕਿਸਾਨਾਂ ਦਾ।
ਬਾਈ ਜੀ, ਆਪਾਂ ਇਹੀ ਗੱਲ ਕਹਿੰਦੇ ਆ ਕਿਉਂਕਿ ਕੱਲ ਨੂੰ ਬਾਈ ਦੀਪ ਸਿੱਧੂ ਦੀ ਬਰਸੀ ਆ। ਮੈਨੂੰ ਉਹਨਾਂ ਦੀ ਗੱਲ ਇੱਕ ਯਾਦ ਆ ਗਈ, ਉਹ ਕਹਿੰਦੇ ਸੀਗੇ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਹੈ ਤੇ ਉੱਡਣ ਵਾਲੇ ਨੂੰ ਅਸਮਾਨ। ਸਾਨੂੰ ਇਹ ਦੋਨੇ ਚਾਹੀਦੇ ਆ। ਜਦੋਂ ਵੀ ਮਿਲਣਗੇ, ਜਿੱਥੇ ਮਿਲਣਗੇ, ਅਸੀਂ ਛੱਡਣੇ ਥੋੜ੍ਹੀ ਹੈ। ਚਾਹੇ ਇਹ ਤੋਂ ਦੂਣਾ ਜ਼ਖਮੀ ਕਰ ਲੈਣ। ਡਾਕਟਰ ਸਾਹਿਬ ਨੇ ਕਿਹਾ 45 ਸ਼ਰੇ ਵੱਜੇ ਆ, ਚਾਹੇ 5 4500 ਵੱਜ ਜਾਣ ਤਾਂ ਵੀ ਬਾਈ ਲੜਾਂਗੇ, ਆਪਦੇ ਹੱਕਾਂ ਲਈ ਆਏ ਆ, ਜ਼ਰੂਰ ਲੜਾਂਗੇ। ਮੈਂ ਤਾਂ ਇਹੀ ਕਹਿਣਾ ਵੀ ਬਾਈ ਦੀਪ ਸਿੱਧੂ ਨੂੰ ਯਾਦ ਕਰਕੇ ਅੱਜ ਬਾਈ ਸਾਡਾ ਇੱਥੇ ਹੁੰਦਾ, ਹੁਣ ਨੂੰ ਅਸੀਂ ਦਿੱਲੀ ਹੋਣਾ ਸੀ। ਬਾਈ ਇਹ ਗੱਲ ਸਹੀ ਆ।
ਸਹੀ ਹੈ, ਤਾਂ ਬਾਈ ਦੀਪ ਸਿੱਧੂ ਨੂੰ ਯਾਦ ਕਰਕੇ ਵੀ ਭਾਵੁਕ ਹੋ ਚੁੱਕੇ ਨੇ। ਤਾਂ ਹੱਲੇ ਵੀ ਦੇਖ ਸਕਦੇ ਹੋ, ਆ ਉਧਰ ਮੈਂ ਕਹੂੰਗਾ ਦਵਿੰਦਰ ਜ਼ਰੂਰ ਦਿਖਾ ਦਿਓ ਚੱਲਦੀ ਇੰਟਰਵਿਊ ਦੇ ਵਿੱਚ ਵੀ, ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚਾ ਦਿਓ ਇਹ ਕਿਸ ਤਰੀਕੇ ਦੇ ਨਾਲ ਹਰਿਆਣਾ ਪ੍ਰਸ਼ਾਸਨ ਹੈ ਜਿਹੜਾ, ਹਰਿਆਣਾ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਤਸ਼ੱਦਦ ਆ ਜਿਹੜਾ ਕਿਸਾਨਾਂ ਤੇ ਢਾਹ ਰਿਹਾ, ਸ਼ਰਲੇ ਨੇ ਜਿਹੜੇ ਕਿਸਾਨਾਂ ਦੇ ਮਾਰੇ ਜਾ ਰਹੇ ਨੇ। ਤਾਂ ਕਿਸ ਤਰੀਕੇ ਦੀਆਂ ਤਸਵੀਰਾਂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਹਰਿਆਣਾ ਸਰਕਾਰ। ਤਾਂ ਇਹ ਸੋਚਣ ਦੀ ਲੋੜ ਹੈ, ਹਕੂਮਤਾਂ ਨੇ ਜਿਹੜੀਆਂ, ਹਕੂਮਤਾਂ ਨੂੰ ਇਹਨਾਂ ਹੀ ਲੋਕਾਂ ਨੇ ਵੋਟਾਂ ਪਾ ਕੇ ਤਖਤਾਂ ਤੇ ਬਿਠਾਇਆ ਤੇ ਤਖਤਾਂ ਤੇ ਬਹਿ ਕੇ ਉਹੀ ਲੋਕਾਂ ਦੇ ਉੱਪਰ ਕਿਸ ਤਰੀਕੇ ਦਾ ਤਸ਼ੱਦਦ ਤੁਸੀਂ ਕਰ ਰਹੇ ਹੋ, ਸੋਚਣ ਦੀ ਲੋੜ ਹੈ ਕਿਤੇ ਨਾ ਕਿਤੇ। ਤਾਂ ਇੱਧਰ ਬਜ਼ੁਰਗੋ, ਤੁਹਾਡੇ ਵੀ ਵੱਜਿਆ ਕੁਛ?
ਵੱਜਿਆ ਕੁਛ ਨਹੀਂ ਬਾਈ ਜੀ, ਬਾਕੀ ਸਾਹ ਬੰਦ ਹੁੰਦਾ ਬਾਈ ਜਦੋਂ ਛੱਡਦੇ, ਅੱਖਾਂ ਮੱਚਦੀਆਂ। ਕੱਲ ਦਾ ਕੁਛ ਬੁਝਾਉਂਦੇ ਹੋਏ ਹੱਥ ਤੇ ਲੱਗਿਆ ਮਾੜਾ ਮੋਟਾ, ਊਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ, ਤਾਂ ਤੁਸੀਂ ਕਿੱਧਰੋਂ ਆਏ ਹੋ?
ਅਸੀਂ ਬਿਲਕੁਲ ਅੱਗੋਂ ਆਏ ਹਾਂ।
ਅੱਛਾ, ਅੱਗੋਂ ਆਏ ਹੋ।
ਹਾਂ, ਤਾਰਾਂ ਹੀ ਪੱਟੀਆਂ। ਉਹਨਾਂ ਨੂੰ ਸਮਝਾਇਆ ਵੀ ਸਾਡੇ ਬੱਚੇ ਕਿਉਂ ਤੁਸੀਂ ਮਰਦੇ ਹੋ, ਸਾਨੂੰ ਸਾਡੇ ਬੱਚੇ ਪਾਲੇ ਹੋ, ਐਡੇ ਕੀਤੇ ਹੋ। ਇਹ ਗੰਦੀ ਜ਼ਾਲਮ ਸਰਕਾਰ ਦੇ ਤੁਸੀਂ ਪਿੱਛੇ ਲੱਗ ਕੇ, ਇੱਕ ਨੌਕਰੀ ਛੱਡ ਕੇ ਅਸੀਂ ਬੜੇ ਦੁੱਖਾਂ ਨਾਲ ਤੁਹਾਨੂੰ ਪਾਲਿਆ ਹੈ। ਤੇ ਤੁਸੀਂ ਅੱਜ ਸਾਡੇ ਤੇ ਗੋਲੀਆਂ ਚਲਾਈ ਜਾਂਦੇ ਹੋ।
ਸਹੀ ਆ, ਤੁਹਾਡੇ ਹੀ ਸ਼ਰਲੇ ਮਾਰੇ ਜਾ ਰਹੇ ਨੇ ਇਹਨਾਂ
ਮਾਰੇ ਤੁਸੀਂ।